السلام علیکم جی، کی حال چال؟ میں تہاڈا اپنا سمی ਜੱਟ تے اج دے نویں ਵਲੌਗ 'ਚ ਸਾਰਿਆਂ ਨੂੰ ਬਹੁਤ ਸਾਰਾ ਪਿਆਰ، ਬਹੁਤ ਸਾਰੀ ਮੁਹੱਬਤ۔ ਕਾਫੀ ਦਿਨਾਂ ਬਾਅਦ، ਬਲਕਿ 2 ਕੁ ਮਹੀਨੇ ਹੋ ਗਏ ਆ ਮੇਰਾ ਖਿਆਲ، 2-2.5 ਮਹੀਨੇ ਹੀ ਹੋ ਗਏ ਵਲੌਗ ਨਹੀਂ ਬਣਾਇਆ ਤੇ ਅੱਜ ਸਟਾਰਟ ਕਰਨ ਲੱਗੇ ਆਂ ਦੁਬਾਰਾ، ਕਿਉਂਕਿ ਵਿੱਚ ਫਲੱਡ ਆ ਗਏ، ਫਿਰ ਮਾਮਲਾ ਸਾਰੇ ਇਦਾਂ ਦੇ ਸੀ ਕਿ ਵਲੌਗ ਬਣਾਉਣ ਨੂੰ ਦਿਲ ਨਹੀਂ ਕੀਤਾ। ਤੇ ਹੁਣ ਅੱਜ ਮੈਂ ਵਲੌਗ ਕੀਤਾ ਵਾ ਦੁਬਾਰਾ ਸਟਾਰਟ ਤੇ ਮੈਂ ਜਾ ਰਿਹਾ ਜੀ ਅੱਜ ਲਾਹੌਰ، ਆਪਣੇ ਸ਼ਹਿਰ ਤੋਂ، ਆਪਣੇ ਪਿੰਡ ਤੋਂ ਤੇ ਆਪਣੇ ਹੀ ਘਰੋਂ। ਤੇ ਕਿਉਂਕਿ ਮੇਰਾ ਲਾਈਵ ਸ਼ੋਅ ਆ 13 ਤਰੀਕ ਨੂੰ ਤੇ ਉਹਦੀ ਤਿਆਰੀ ਕੀਤੀ ਜਾਂਦੀ ਸੀ। 13 ਨਵੰਬਰ ਨੂੰ ਆਪਣਾ ਲਾਈਵ ਸ਼ੋਅ ਆ ਤੇ 14 ਨੂੰ ਜਾਂ 15 ਨੂੰ ਆਪਾਂ ਉਹਦੀ ਵੀਡੀਓ ਅਪਲੋਡ ਕਰਾਂਗੇ ਇਸੇ ਚੈਨਲ ਤੇ ਆਪਣੇ ਤੇ، ਉਹ ਵੀ ਤੁਸੀਂ ਵੇਖਿਓ। ਤੇ ਤਿਆਰੀ ਹੈ ਹੁਣ ਲਾਹੌਰ ਦੀ। ਲਾਹੌਰ ਕੀ ਲੈਣ ਚੱਲੇ ਆਂ? ਲਾਹੌਰ ਲੈਣ ਚੱਲੇ ਆਂ ਆਪਾਂ، ਸਪੈਸ਼ਲ ਚੱਲੇ ਆਂ ਪੰਜਾਬੀ ਜੁੱਤੀ ਲੈਣ ਆਪਣੀ। ਕੁੜਤਾ ਚਾਦਰਾ ਬਣਵਾ ਲਿਆ ਵਾ ਤੇ ਹੁਣ ਪੰਜਾਬੀ ਜੁੱਤੀ ਲੈਣ ਚੱਲੇ ਆਂ ਸਪੈਸ਼ਲ ਸ਼ੋਅ ਵਾਸਤੇ ਲਾਹੌਰੋਂ। ਤੇ ਚੱਲਦੇ ਆਂ ਲਾਹੌਰ، ਨਾਲੇ ਤੇ ਕੁਝ ਯਾਰ ਦੋਸਤ ਕਹਿੰਦੇ ਨੇ ਮਿਲਣਾ ਮਿਲਣਾ، ਉਹਨਾਂ ਨੂੰ ਵੀ ਮਿਲਦੇ ਆਂ। ਵਾਹਵਾ ਦਿਨ ਹੋ ਗਏ ਲਾਹੌਰ ਵੀ ਚੱਕਰ ਨਹੀਂ ਲੱਗਿਆ। ਤੇ ਨਾਲੇ ਜੁੜੇ ਰਹੋ ਵਲੌਗ ਦੇ ਨਾਲ। ਇਨਸ਼ਾਅੱਲਾ ਹੁਣ ਦੁਬਾਰਾ ਵਲੌਗ ਸਟਾਰਟ ਕੀਤੇ ਆਪਾਂ، ਬਣਾਇਆ ਕਰਾਂਗੇ ਇਨਸ਼ਾਅੱਲਾ। ਹੁਣ ਮਾਮਲਾਤ ਕੁਛ ਬਿਹਤਰ ਨੇ ਪੰਜਾਬ ਦੇ، ਅੱਲਾ ਖੈਰ ਕਰੇ, ਸਭ ਠੀਕ ਹੋਵੇ ਨਾ ਤੇ ਫੇਰ ਹੀ ਦਿਲ ਕਰਦਾ ਵਲੌਗ ਬਣਾਉਣ ਨੂੰ। ਤੇ ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ, ਚੱਲਦੇ ਆਂ, ਆਜੋ। ਤੇ ਤਿਆਰ ਸ਼ਿਆਰ ਹੋ ਗਏ ਆਂ। ਕਜ਼ਨ ਆਪਣਾ ਫਰੈਸ਼ ਹੋ ਰਿਹਾ، ਆਪਾਂ ਨੂੰ ਛੱਡਣ ਜਾ ਰਿਹਾ ਵਾ ਬੱਸ ਸਟਾਪ ਤੇ, ਡੈਵੋ ਅੱਡੇ ਤੇ। ਤੇ ਇੱਥੇ ਆਪਾਂ ਜਿਹੜਾ ਨਾ ਰੋਜ਼ ਤਿਆਰੀ ਕਰਦੇ ਆਂ، ਤੁਹਾਨੂੰ ਦਿਖਾਉਂਦੇ ਆਂ। ਇਹ ਜਿਹੜੀ ਆਪਣਾ ਪਿਆ ਲੈਪਟਾਪ ਤੇ ਸਾਰਾ ਕੁਛ। ਤੇ ਇੱਥੇ ਜਿਹੜਾ ਨਾ ਰੋਜ਼ ਤਿਆਰੀ ਕਰਦੇ ਆਂ ਪ੍ਰੋਗਰਾਮ ਦੀ، ਜਿਹੜਾ ਆਪਾਂ ਸ਼ੋਅ ਲਾਉਣਾ 13 ਤਰੀਕ ਨੂੰ ਤੇ ਇਨਸ਼ਾਅੱਲਾ ਵਧੀਆ ਸ਼ੋਅ ਲਾ ਕੇ ਆਉਣਾ ਵਾ। ਉਹਦੀ ਤਿਆਰੀ ਕਰੀ ਜਾਂਦਾ ਸੀ ਮੈਂ ਨਾ ਘਰ ਰਹਿ ਕੇ ਰੋਜ਼। ਤੇ ਹੁਣ ਕਜ਼ਨ ਬਸ ਫਰੈਸ਼ ਹੋ ਰਿਹਾ ਵਾ، ਫਿਰ ਇੱਥੋਂ ਜਿਹੜਾ ਆਪਾਂ ਨਿਕਲਦੇ ਆਂ ਆਪਣੇ ਡੈਵੋ ਅੱਡੇ ਵੱਲ ਨੂੰ। ਓਨਾ ਚਿਕਰ ਬਾਹਰੋਂ ਪਿੰਡੋਂ ਗੇੜਾ ਕੱਢ ਕੇ ਆਉਂਦੇ ਆਂ ਆਪਾਂ। ਇਹ ਕੁਛ ਆਪਣਾ ਪਿੰਡ ਦਾ ਮਾਹੌਲ ਹੈ। ਉਹ ਆਪਣੀ ਟਰਾਲੀ ਖੜ੍ਹੀ ਹੈ، ਉਹ ਪਰੇ ਉਹ ਆਪਣੀ ਟਰਾਲੀ ਹੈ। ਤੇ ਚੱਲਦੇ ਆਂ ਪਿੰਡੋਂ, ਮਾੜਾ ਜਿਹਾ ਗੇੜਾ ਕੱਢ ਕੇ ਆਉਂਦੇ ਆਂ، ਅੰਮੀ ਨੂੰ ਮਿਲ ਕੇ ਆਉਂਦੇ ਆਂ، ਫਿਰ ਨਿਕਲਦੇ ਆਂ ਲਾਹੌਰ ਨੂੰ। ਕੂਕੜੂ ਕੂੜੂ ਕੂਕੂ ਕੂਕੜੂ ਕੂੜੂ। ਪਿੰਡ ਦਾ ਮਾਹੌਲ ਵੀ ਮੁਰਗੀਆਂ ਨਾਲ، ਲੇਲੀਆਂ ਨਾਲ ਇਦਾਂ ਹੀ ਸੋਹਣਾ ਲੱਗਦਾ। ਉਦਾਂ ਪਿੰਡ ਵੀ ਖਾਲੀ ਖਾਲੀ ਲੱਗਦਾ। ਤੇ ਖੈਰ ਸਾਡਾ ਪਿੰਡ ਵੀ ਹੁਣ ਪਿੰਡਾਂ ਵਰਗਾ ਨਹੀਂ ਹੈਗਾ، ਸ਼ਹਿਰ ਵਾਲਾ ਮਾਹੌਲ ਬਣਿਆ ਪਿਆ ਸਾਰਾ ਇੱਥੇ। ਲਓ ਜੀ, ਅੰਮੀ ਨੂੰ ਆਪਾਂ ਮਿਲ ਲਿਆ ਵਾ। ਅੰਮੀ ਹੁਣੇ ਲੱਗੇ ਘਰ ਦੀਆਂ ਸਫਾਈਆਂ ਤੇ। ਤੇ ਹੁਣ ਜਿਹੜਾ ਪੇਂਡੂ ਆਪਣੇ ਬੱਕਰੀਆਂ ਨੂੰ ਪੱਠੇ ਪੁੱਠੇ ਪਾ ਰਹੇ ਨੇ। ਤੇ ਹੁਣ ਜਿਹੜਾ ਨਿਕਲਦੇ ਆਂ, ਕਜ਼ਨ ਨੂੰ ਵੇਖਦੇ ਆਂ ਤੇ ਫਿਰ ਚਾਲੇ ਪਾਉਂਦੇ ਆਂ ਲਾਹੌਰ ਵੱਲ ਨੂੰ। ਲਓ ਜੀ, ਬੰਦਾ ਅੱਗੋਂ ਹੀ ਆ ਗਿਆ, ਕਹਿੰਦਾ ਤੁਹਾਨੂੰ ਲੈ ਚੱਲੀਏ ਨਾਲ। ਜੀ ਭਾਜੀ, ਚਲੀਏ ਜੀ।
ਚਲੀਏ।
ਕੈਸੇ ਹੋ ਭਾਈ?
ਠੀਕ ਹੈ ਭਾਈ।
ਭਾਈ, ਵਲੌਗ ਬਣ ਰਿਹਾ।
ਅੱਛਾ ਜੀ।
ਹਾਂ, بھائی، لاہ دیو گے سانوں ماڑا جیہا؟
آ جاؤ، بیٹھو۔ ہاں جی، ماڑا جیہا پورا لاہ کے آواں۔
اچھا۔ چل لاہور ای لاہ آ فیر پورا۔ چلو جی، چالے پا تے آ ڈیوو اڈے والے۔ Bye bye. ایہہ کچھ ماحول اے ساڈے روڈ دا، 54 والے روڈ دا۔ ایہہ روڈ ساڈے پنڈ دے نام توں وجدا وا، 54 2L والا روڈ۔ تے لوک جیہڑے نا ہن 10، 11 وج گئے آ، ناشتے والیاں ریڑھیاں، ڈھابے، آ جا رہے نیں لوک، کوئی کالج جا رہیا، کوئی کتھے جا رہیا۔ آ گئے، آ گئے، آ گئے، آ گئے، آ گئے، آ گئے۔ بس ایتھے روک دے بھائی۔ ڈیوو ایکسپریس اوکاڑہ۔ پہنچ گئے آں جی ڈیوو ایکسپریس۔ تے بھا جی شکریہ بہت بہت، جاؤ خیری سلامتی۔ ڈیوو تے آ گئے آں، چلدے آں ہن آپاں لینے آں ٹکٹ ٹکٹ، چالے پاؤنے آں لاہور ول۔ ایداں دا کچھ ڈیوو اڈا وا، اوہ اوتھے آ کے بس لگدی آ۔ ایدھر کنٹین آ تے ایدھر ٹکٹاں دا سامان آ۔ لو جی، ٹکٹ لے لئی آپاں، ہلے ادھا کو گھنٹہ پیا گڈی آؤن چوں۔ تے ایہہ وا ٹکٹ، ایہہ پاکستانی 940 دی آپاں نوں ٹکٹ ملی آ، ڈیوو ایکسپریس۔ تے بڑی سوہنی گڈی ہوندی آ، وچ پانی پونی پین نوں تے ریلیکس ہو کے بندہ جاندا، نہ سواریاں کھڑوندیاں لوکل بساں طرح، نہ اوداں۔ تھوڑے جیہے پیسے زیادہ لگدے، پر بندہ بہت کمفرٹیبل ہو کے جاندا وا۔ تے ویٹ کردے آں گڈی دا۔ لو جی، ایہہ وا بس ڈیوو ایکسپریس۔ ایداں دی اپنی بس آ، پر اپنی بس چوں ہجے ٹائم پیا وا۔ آپاں تھوڑا ویٹ کر رہے آں چھاں تے کھلو کے سکون نال۔ لو جی، آ گئی اپنی گڈی لاہور والی۔ اپنا سیٹ نمبر اے 32، 32 سیٹ نمبر تے جانا، بائی نوں ٹکٹ دینی اے تے بہہ جانا۔ لو جی، بس وچ بہہ گئے آں تے اڈے توں گڈی ترن لگی اے۔ ایہہ اپنا اوکاڑہ۔ بائے بائے اوکاڑہ۔ نکل پئی اے گڈی، خدا خیر کرے۔ تے لو جی، آپاں پہنچ گئے آں لاہور۔ گڈی چوں جسٹ ہنے نکلے آں تے پہلاں بھکھ لگی، ہلکا پھلکا کچھ کھا لئیے تے فیر سدھا جانے آں آپاں میاں جی کول تے چل کے کردے آں جتی پسند۔ تے میاں جی نوں وی کافی دناں بعد ای ملاقات ہونی میاں جی نال۔ تے پہلے کچھ ہلکا پھلکا کھا لئیے، فیر چلدے آں میاں جی کول۔ لو جی، ڈیوو توں اتردے نال آ گئے آپاں اک شاپ تے۔ آپاں لے لئی اپنی فیورٹ پیچ مالٹ تے نال اک سلائس لے لیا آپاں پیزے دا۔ تے ہلکا پھلکا کچھ کھا لئیے، فیر ایتھوں نکلدے آں، اگے چالے پاؤندے آں۔ لو you ساریاں نوں۔
تے ਸਾਰਿਆਂ ਦਾ ਗਿਲਾ ਬਹੁਤ ਸੀ ਮੇਰੇ ਨਾਲ ਕਿ ਵਲੌਗ ਨਹੀਂ ਬਣਾਉਂਦਾ۔ ਮੈਸੇਜ ਵੀ ਕਾਫੀ ਜਣਿਆਂ ਦੇ ਆਏ ਹਨਾ, ਪਿਆਰ ਕਰਨ ਵਾਲਿਆਂ ਦੇ, ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇੰਨਾ ਪਿਆਰ ਦੇਣ ਲਈ। ਤੇ ਹੁਣ ਇਨਸ਼ਾਅੱਲਾ ਵਲੌਗ ਬਣਾਇਆ ਕਰਾਂਗੇ, ਮਾਮਲਾਤ ਵਧੀਆ ਨੇ। ਹੁਣ اک ਸ਼ੋਅ ਵੀ ਆਪਣਾ ਤੁਹਾਨੂੰ ਦੱਸਿਆ 13 ਤਰੀਕ ਨੂੰ ਆ, ਉਦੋਂ ਵੀ ਵਲੌਗ ਬਣਾਵਾਂਗੇ ਹਨਾ। ਤੇ ਕੋਸ਼ਿਸ਼ ਕਰਦੇ ਰਿਹਾ ਕਰਾਂਗੇ ਨਵੀਆਂ ਨਵੀਆਂ ਜਗ੍ਹਾ ਤੇ ਜਾਈਏ, ਵਲੌਗ ਬਣਾਈਏ ਹਨਾ। ਤੇ ਜੁੜੇ ਰਹੋ ਬਸ ਨਾਲ। ਹੁਣ ਨਿਕਲਦੇ ਆਂ ਖਾ ਕੇ। ਲਓ ਜੀ, ਪੰਪ ਤੋਂ ਆਪਾਂ ਨਿਕਲ ਕੇ ਕਰਾ ਲਈ ਸੀ ਇਨ ਡਰਾਈਵ। ਇਨ ਡਰਾਈਵ ਲਾਹੌਰ 'ਚ ਰਸ਼ ਬੜਾ ਹੁੰਦਾ ਵਾ, ਇਸ ਕਰਕੇ ਮੈਂ ਬਾਈਕ ਹੀ ਕਰਾਈ ਸੀ, ਕਿਉਂਕਿ ਬਾਈਕ ਤੇ ਫਿਰ ਜਾਣਾ ਸੌਖਾ ਹੁੰਦਾ, ਰਸ਼ ਚੋਂ ਲੰਘਣਾ ਸੌਖਾ ਹੁੰਦਾ ਵਾ। ਤੇ ਬਾਈਕ ਹੀ ਕਰਾਈ ਤੇ ਨਾਲ ਹੀ ਬਾਈਕ ਦਾ ਵੀ ਕਮ ਨਿਕਲਿਆ ਆ। ਤੇ ਹੁਣ ਜਿਹੜਾ ਬਾਈਕ ਠੀਕ ਕਰਾ ਰਿਹਾ ਵਾ ਭਾ ਆਪਣਾ, ਤੇ ਫਿਰ ਜਿਹੜਾ ਬਾਈਕ ਠੀਕ ਹੁੰਦੀ ਤੇ ਫਿਰ ਇੱਥੋਂ ਨਿਕਲਦੇ ਆ। ਲਓ ਜੀ, ਬਾਈਕ ਸਹੀ ਕਰਾ ਕੇ ਨਿਕਲ ਪਏ ਸੀ ਉੱਥੋਂ, ਤੇ ਰਾਸਤੇ 'ਚ ਜਾ ਰਹੇ ਆਂ ਤੇ ਇਹ ਵਾ ਚਬੁਰਜੀ, ਲਾਹੌਰ ਦੀ ਮਸ਼ਹੂਰ ਚਬੁਰਜੀ ਕਿਹਾ ਜਾਂਦਾ ਇਹਨੂੰ, ਤੇ ਪੁਰਾਣੇ ਵੇਲਿਆਂ ਦੀ ਬਣੀ ਹੋਈ ਆ। ਤੇ ਬਸ ਥੋੜਾ ਹੀ ਪੈਂਡਾ ਰਹਿ ਗਿਆ ਆਪਣਾ। ਲਓ ਜੀ, ਪਹੁੰਚ ਗਏ ਆਪਾਂ। ਉਹ ਬਾਦਸ਼ਾਹੀ ਮਸਜਿਦ ਨਜ਼ਰ ਆ ਰਹੀ, ਉਧਰ ਹੀ ਗੁਰਦੁਆਰਾ ਵਾ ਡੇਰਾ ਸਾਹਿਬ। ਤੇ ਇਨ ਡਰਾਈਵ والے ਕੋਲੋਂ ਆਪਾਂ ਇਜਾਜ਼ਤ ਲੈ ਕੇ ਤੇ ਹੁਣ ਆਪਾਂ ਚੱਲੇ ਆਂ ਇਹ ਸੜਕ ਕਰਾਸ ਕਰਕੇ ਦੂਸਰੀ ਸਾਈਡ ਤੇ ਜੁੱਤੀਆਂ ਵਾਲੀ ਮਾਰਕੀਟ ਆ ਉਧਰ। ਲਓ ਜੀ, ਆ ਗਏ, ਆ ਗਏ, ਆ ਗਏ ਜੁੱਤੀਆਂ ਵਾਲੀ ਮਾਰਕੀਟ ਵਿੱਚ। ਤੇ ਚੱਲਦੇ ਆਂ ਆਪਣੀ ਫੇਵਰੇਟ ਦੁਕਾਨ, ਆਪਣੇ ਮੀਆਂ ਜੀ ਕੋਲ। ਲਓ ਜੀ, ਪਹੁੰਚ ਗਏ ਆਂ ਆਪਣੀ ਫੇਵਰੇਟ ਦੁਕਾਨ ਤੇ। ਮੀਆਂ ਜੀ, ਕੀ ਹਾਲ ਹੈ ਮੀਆਂ ਜੀ?
ਕੀ ਹਾਲ ਹੈ ਜਨਾਬ? ਵਧੀਆ।
ਫੇਰ ਠੀਕ ਹੈ ਮੀਆਂ ਜੀ, ਸਭ ਵਧੀਆ?
ਦੁਆਵਾਂ, ਦੁਆਵਾਂ।
ਸੈੱਟ?
First class.
ਵਾਹਵਾ ਦਿਨਾਂ ਬਾਅਦ ਹੀ ਮੀਆਂ ਜੀ ਕੋਲ ਚੱਕਰ ਲੱਗਾ ਵਾ।
ਬੜੇ ਮਹੀਨਿਆਂ ਬਾਅਦ।
ਮਹੀਨਿਆਂ ਬਾਅਦ। ਬਸ ਜੰਗ ਦੇ ਮਾਮਲਾਤ ਤੋਂ ਬਾਅਦ ਥੋੜਾ ਜਿਹਾ ਆਈ ਚਲਾਈ ਵੀ ਘੱਟ ਹੋ ਗਈ ਮਹਿਮਾਨਾਂ ਦੀ ਵੀ। ਤੇ ਹੁਣ ਆਇਆ ਹੋਇਆ ਜੱਥਾ, ਆਉਣਗੇ ਇਨਸ਼ਾਅੱਲਾ, ਤੁਹਾਡੇ ਕੋਲ ਰੌਣਕ ਲੱਗੂਗੀ। ਹਾਂ।
ਹੋਰ ਸਭ ਖੈਰੀਅਤ?
ਸ਼ੁਕਰ ਹੈ ਮਾਲਕ ਦਾ, ਸਭ ਵਧੀਆ। ਲਓ ਜੀ, ਜੁੱਤੀ ਲੈ ਲਈ ਏ ਆਪਾਂ। ਆਹ ਘੈਂਟ ਜੁੱਤੀ, ਘੈਂਟ ਜੁੱਤੀ ਲੈ ਲਈ ਏ। ਮੈਂ ਵਿੱਚ ਫੋਟੋ ਵੀ ਲਾਊਂਗਾ ਆਪਣੇ ਕੁੜਤੇ ਚਾਦਰੇ ਦੀ, ਜਿਹਦੇ ਨਾਲ ਇਹ ਪਾਉਣੀ ਆ, ਤੇ ਬੜਾ ਹੀ ਜਚੂਗਾ ਕੰਮ ਤੇ ਤੁਸੀਂ ਵੀ ਦੱਸਣਾ ਕਿਵੇਂ ਲੱਗੀ। ਤੇ ਮੀਆਂ ਜੀ, ਬਹੁਤ ਬਹੁਤ ਸ਼ੁਕਰੀਆ ਚਾਰ ਚੰਨ ਲਾਉਣ ਦਾ ਪ੍ਰੋਗਰਾਮ ਨੂੰ। ਤੇ ਦੁਆ ਕਰਿਓ ਆਪਣਾ ਪ੍ਰੋਗਰਾਮ ਜਿਹੜਾ ਵਧੀਆ ਵਧੀਆ ਜਿਹੜਾ ਕਮ ਹੋਵੇ, ਹਨਾ। ਤੇ ਲਓ ਜੀ, ਚੱਲਦੇ ਆਂ ਹੁਣ, ਮੀਆਂ ਜੀ ਕੋਲੋਂ ਇਜਾਜ਼ਤ ਲੈ ਲਈ ਏ ਤੇ ਨਿਕਲਦੇ ਆਂ ਹੁਣ। ਸਪੈਸ਼ਲ ਜੁੱਤੀ ਲੈਣ ਆਪਾਂ ਆਏ ਸੀ ਮੀਆਂ ਜੀ, ਦੇਖ ਲਓ।
ਹਾਂ ਜੀ, ਹਾਂ ਜੀ।
ਦੇਖ ਲਓ ਸਾਡੀ ਮੁਹੱਬਤ।
ਬੜੀ, ਇਹ ਤੁਹਾਡੀ ਮੁਹੱਬਤ ਹੈ ਜੀ, ਤੁਹਾਡਾ ਪਿਆਰ ਹੈ।
ਹਾਂ, ਤੇ ਸਪੈਸ਼ਲ ਜੁੱਤੀ ਲੈਣ ਆਏ ਸੀ ਮੀਆਂ ਜੀ ਕੋਲੋਂ ਤੇ ਹੁਣ ਚੱਲਦੇ ਆਂ ਵਾਪਸ, ਸਫ਼ਰ ਸ਼ੁਰੂ ਕਰਦੇ ਆਂ। 2.5-3 ਘੰਟੇ ਦਾ ਸਫ਼ਰ ਆ ਮੇਰੇ ਸ਼ਹਿਰ ਦਾ। ਆ ਜਾਓ। ਤੇਰੇ ਸ਼ਹਿਰ ਵਿੱਚ ਸੋਹਣੀਏ ਟ੍ਰੈਫਿਕ ਆ ਬੜੀ, ਤਾਈਓਂ ਹੁੰਦਾ ਆ ਨੀ ਪਿੰਡ ਵਿੱਚ ਡੇਰਾ ਜੱਟ ਦਾ। ਤੇਰੇ ਸ਼ਹਿਰ ਵਿੱਚ ਸੋਹਣੀਏ ਟ੍ਰੈਫਿਕ ਆ ਬੜੀ, ਤਾਈਓਂ ਹੁੰਦਾ ਆ ਨੀ ਪਿੰਡ ਵਿੱਚ ਡੇਰਾ ਜੱਟ ਦਾ।
لو جی، جا رہے آں بس سٹاپ ول نوں جُتی لے کے، تے جیہڑے دوست نے مینوں ملنا سی، اوہنوں فیر میں اوتھے ای بلا لیا۔ جا کے پہلے ٹکٹ کٹاؤنے آں اپنی، تے فیر اوہنوں تھوڑا جیہا دوست نوں ٹائم دینے آں۔ لو جی، پہنچ گئے آپاں اپنے ویراں کول۔ ہور بابیو، صحتاں سُہتاں ٹھیک نیں؟ ایہہ اپنے بھرا نیں یونیورسٹی والے، ایہناں کول آپاں پہلے وی آئے سی یونیورسٹی، بڑا پیار ملیا سی آپاں نوں۔ UCB university ساڈے بڑی مشہور اے ایتھے لاہور وچ۔ تے 6 وجے دی آپاں کرا لئی آ ٹکٹ، ہلے گھنٹہ ڈیڑھ پیا، بھراواں نال تھوڑا جیہا پھردے تردے آں، ماحول چال ویہنے آں تے فیر واپس نکلاں گے۔ لو جی، لے آئے اپنے بھرا آپاں نوں مال چ۔ ایہہ مال جیہڑے شہراں دی رونق ہوندے نیں، ایہہ ساڈا لاہور دے وچ جوہر ٹاؤن وچ پیکج، کیہڑا وا؟ ایمپوریم۔ ایمپوریم مال۔ دو مال آ نا لاہور چ، اک پیکجز تے ایمپوریم، ایہہ دوویں زیادہ فیمس نیں، ہے نا۔ ہن تے اک نواں ای بنیا اودھر، ڈولفن۔ ڈولفن، اوتھے نہیں میں ہلے گیا، اوتھے وی جاواں گے۔ تے ایہہ رونقاں نیں کچھ، آئے ہائے ہائے، بڑیاں رونقاں نیں ایتھے۔ ایتھے جھٹ بہنے آں تے فیر 6 وج جان گے، فیر چالے پاواں گے واپس نوں۔ لو جی، گھم رہے آ، کچھ بندے کھا رہے آئس کریماں تے کچھ بندے پی رہے چاواں۔ آہا، تے جا رہے آں واپس سٹاپ ول نوں، ٹائم اپنا ہویا کھڑا بس دا۔ آہ بھوتاں والا ڈے پاکستان چ وی چلن ڈیا وا۔ ایہہ کیہڑا ڈے ہوندا بھوتاں والا؟
ایہہ وی ہیلووین۔
ہیلووین ڈے؟ پتا نہیں کیہڑا ڈے آ۔ بھوتو بھوتی ہویا پیا کم۔
پاکستان نوں کچھ وی چلے گا۔
لو جی، فائنلی دوستاں نوں مل کے تے ہن اپنی گڈی آ گئی آ۔ گڈی چ بہنے آں تے پہنچدے آں گھر۔ ٹن ٹن، بہہ گئے آں گڈی وچ۔ پورے 6 وج گئے نیں، 6 وج گئے نیں، 6۔ تے لو ਜੀ, ਫਾਈਨਲੀ آپاں پہنچ گئے آں۔ بھرا اپنا آپاں نوں جا کے لے آیا اڈے توں تے آ گئے آں آپاں اپنے پنڈ والے بھراواں کول، اپنے پیارے درزی کول تے پیارے بھاجی کول۔ ایہہ بھائی نے اپنا کرتا چادرا بنایا تے ایس ٹائم میں اپنے پنڈ ای بیٹھا واں، 54 2L اوکاڑے وچ۔ تے ابھی آپاں نوں جا کے لے آیا وا۔ ابھی ساری مینجمنٹ سانبھ رہیا جی پروگرام دی۔ ایہہ کیا بات اے۔
الحمدللہ بھائی، سارا کچھ خود، I am the manager Sami Jatt.
اچھا جی، ٹھیک اے جی، پروگرام ڈن اے جی، بندے سارے؟
ہاں، ٹیم؟ اوکے آ، ساری ਟੀਮ ਓਕੇ آ میرے تیرے ولوں ہن دس دے۔
اوکے جی۔ ساریاں نوں دس دیو فیر کیہڑی تریک نوں پروگرام؟
13 تریک نوں، یعنی کہ اگلی جمعرات نوں، ٹھیک پتا نہیں ہالے مینوں ٹائم۔
شام نوں آ، شام نوں۔
تے ہاں۔ باقاعدہ اللہ خیر
تے ویڈیو 15 دن پاؤنی آ تے 16 نوں پاؤنی آ؟
کیہڑی؟
یوٹیوب تے جیہڑی آؤنی آ، لوکاں نے یوٹیوب تے ویکھنی آ نا۔
اوہ آپاں اللہ دے حکم نال 15
تے ایتکی آواز ووز ایں کلیئر آؤنی چاہیدی ویڈیو چ۔
ہاں ہاں۔
ٹھیک اے جی۔
انشاءاللہ آپاں فل بھار نال، نہیں نہیں، پورے بھار نال آپاں بھائی سلیم نال گل کر لئی اوہناں نال وی بھائی سانوں آڈیو ریکارڈنگ نال لازمی چاہیدی اے۔ ساؤنڈ دا باقاعدہ اٹیچ ہون گے کیمرے۔
ٹھیک اے جی۔
پورے پراپر طریقے نال پوری آواز ریکارڈ کیتی جائے گی ਸ਼ਪਮ।
ٹھیک اے جی۔ لو جی، تے اج دا ایہہ ਵਲੌਗ ਛੋਟਾ جیہا جنا وی سی، ایہہ قبول کریو۔ تے ایداں ای میں نا چاہندا وی ایتھے ای پنڈ ای رہی دا، روز تیاری کری دی پروگرام دی۔ تے ایتھے روز اکو جگہ تے کی ਵਲੌਗ بنائی رکھے، جدوں بندہ باہر نکلدا نکلدا تے فیر ਵਲੌਗ بناؤندا، کوئی نویاں چیزاں ویہندا نالے وکھاؤندا تہانوں۔ تے اس کر کے میں زیادہ ਵਲੌਗ وی نہیں بنا رہیا سی۔ تے جتھے وی ہن جایا کراں گے پروگرام تے، اک ہور پروگرام آ گیا چھیتی، جتھے وی جایا کراں گے تے انشاءاللہ ਵਲੌਗ تہاڈے نال سانجھے کریا کراں گے۔ لو you ساریاں نوں، اللہ حافظ، بائے۔